ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਇੱਕ ਨਵੀਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਹੈ ਤੁਸੀਂ ਜ਼ਰੂਰ ਪਸੰਦ ਕਰੋਗੇ। ਉਸ ਨੂੰ ਦੇਖਦਿਆਂ ਹੀ ਮੇਰਾ ਮੱਥਾ ਠਣਕਿਆ। ਉਸਨੇ ਮੇਰੇ ਵੱਲ ਨਹੀਂ ਸੀ ਦੇਖਿਆ। ਕੋਈ ਚੀਜ਼ ਖਰੀਦਣ ਲਈ ਸਾਡੇ ਸਟੋਰ ਤੇ ਘੁੰਮਣ ਲੱਗ ਪਈ ਸੀ। ਅਸੀਂ ਨਿਊਯਾਰਕ ਸ਼ਹਿਰ ਛੱਡ ਕੇ ਇੱਥੇ ਨਵੇਂ-ਨਵੇਂ ਆਏ ਸੀ। ਬੱਚੇ ਯੂਨੀਵਰਸਿਟੀ ਵਿੱਚ ਪੜ੍ਹਨ ਚਲੇ ਗਏ ਸੀ। ਵੱਡਾ ਪੁੱਤਰ ਐਲਬਣੀ ਜੌਬ ਤੇ ਲੱਗਾ ਸੀ ਤੇ ਉੱਥੇ ਹੀ ਰਹਿਣ ਲੱਗ ਪਿਆ ਸੀ। ਮੇਰੇ ਪਤੀ ਨੇ ਫੈਸਲਾ ਕੀਤਾ ਕਿ ਹੁਣ ਲੌਂਗ ਆਈਲੈਂਡ ਵਰਗੇ ਮਹਿੰਗੇ ਸ਼ਹਿਰ ਵਿੱਚ ਰਹਿਣ ਦੀ ਕੋਈ ਲਾਭ ਨਹੀਂ ਹੈਗਾ। ਇੱਥੇ ਤਾਂ ਇੱਕ ਚੰਗੇ ਘਰ ਦੇ ਕਿਰਾਏ ਜਿੰਨਾ ਪ੍ਰਾਪਰਟੀ ਟੈਕਸ ਹੀ ਦੇਣਾ ਪੈਂਦਾ ਹੈ। ਸਕੂਲ ਡਿਸਟ੍ਰਿਕਟ ਵਧੀਆ ਹੋਣ ਕਰਕੇ ਇੱਥੇ ਬੱਚਿਆਂ ਦੇ ਸਕੂਲੀ ਪੜ੍ਹਾਈ ਲਈ ਰਹਿ ਰਹੇ ਸੀ। ਹੁਣ ਸਾਡਾ ਕੋਈ ਬੱਚਾ ਸਕੂਲ ਵਿੱਚ ਨਹੀਂ ਸੀ ਪੜ੍ਹਦਾ, ਇਸ ਲਈ ਅਸੀਂ ਲੌਂਗ ਆਈਲੈਂਡ ਨਿਊਯਾਰਕ ਵਾਲਾ ਘਰ ਕਿਰਾਏ ਤੇ ਦੇ ਦਿੱਤਾ ਸੀ ਤੇ ਇੰਡੀਆਨਾ ਸਟੇਟ ਦੇ ਇਸ ਸ਼ਹਿਰ ਵਿੱਚ ਆ ਵਸੇ ਸੀ। ਤਿੰਨ ਗੈਸ ਸਟੇਸ਼ਨ ਵੱਡੇ ਸਟੋਰਾਂ ਸਮੇਤ ਖਰੀਦ ਲਏ ਸਨ। ਵਰਕਰਾਂ ਨੂੰ ਹਫ਼ਤਾਵਾਰੀ ਛੁੱਟੀ ਕਰਾਉਣ ਲਈ ਕਈ ਵਾਰ ਸਾਨੂੰ ਆਪ ਵੀ ਕੰਮ ਕਰਨਾ ਪੈਂਦਾ ਸੀ। ਉਸ ਦਿਨ ਵੀ ਮੈਂ ਆਪਣੇ ਸਟੋਰ ਵਿੱਚ ਕੈਸ਼ ਰਜਿਸਟਰ ਤੇ ਕੰਮ ਕਰ ਰਹੀ ਸੀ। ਉਸ ਨੂੰ ਮੈਂ ਸਟੋਰ ਅੰਦਰ ਆਉਂਦਿਆਂ ਦੇਖਿਆ ਸੀ ਤੇ ਮੇਰਾ ਮੱਥਾ ਠਣਕਿਆ ਸੀ। ਉਸਨੇ ਮੇਰੇ ਵੱਲ ਧਿਆਨ ਨਹੀਂ ਦਿੱਤਾ ਕਿ ਸਿੱਧਾ ਸਟੋਰ ਦੇ ਅੰਦਰ ਚਲੀ ਗਈ ਸੀ ਕੋਈ ਚੀਜ਼ ਦੇਖਣ ਦੇ ਲਈ। ਉਸ ਨੂੰ ਦੇਖਦਿਆਂ ਹੀ ਮੈਨੂੰ ਉਹ ਦਿਨ ਯਾਦ ਆ ਗਿਆ ਜਦ ਮੈਂ ਵਿਆਹ ਤੋਂ ਬਾਅਦ ਪਹਿਲੀ ਵਾਰ ਇੰਡੀਆ ਤੋਂ ਆਈ ਸੀ ਅਮਰੀਕਾ। ਅਮਰੀਕਾ ਆਉਣ ਦਾ ਚਾਅ ਮੈਨੂੰ ਬਾਕੀਆਂ ਨਾਲੋਂ ਦੁੱਗਣਾ ਸੀ। ਇੱਕ ਤਾਂ ਅਮਰੀਕਾ ਆਉਣ ਦਾ ਚਾਅ, ਦੂਜਾ ਸਹੁਰੀਂ ਆਉਣ ਦਾ। ਵਿਆਹ ਤੋਂ ਬਾਅਦ ਰਮਨ ਮਹੀਨਾ ਕੁ ਇੰਡੀਆ ਰਿਹਾ ਸੀ। ਉਹ ਮਹੀਨਾ ਤਾਂ ਇੱਕ ਸੁਨਹਿਰੀ ਸੁਪਨਾ ਸੀ। ਰਮਨ ਮੈਨੂੰ ਸ਼ਿਮਲੇ ਲੈ ਕੇ ਚਲਾ ਗਿਆ। ਫਿਰ ਕੁਝ ਦਿਨ ਰਿਸ਼ਤੇਦਾਰਾਂ ਦੇ, ਪਤਾ ਨਹੀਂ ਲੱਗਾ ਕਦੋਂ ਮਹੀਨਾ ਬੀਤ ਗਿਆ। ਦਿੱਲੀ ਏਅਰਪੋਰਟ ਤੇ ਰਮਨ ਨੂੰ ਤੋਰਨ ਆਈ ਤੋਰਨ ਆਈ ਦੀਆਂ ਮੇਰੀਆਂ ਭੁੱਬਾਂ ਨਿਕਲ ਗਈਆਂ। ਮਾਂ ਨੇ ਮੈਨੂੰ ਕਿਹਾ, "ਮਣੀ, ਕਿਉਂ ਦੁਖੀ ਹੁੰਦੀ ਐਂ? ਜੇ ਰਮਨ ਜਾਏਗਾ ਨਹੀਂ ਤਾਂ ਤੈਨੂੰ ਕਿਵੇਂ ਬੁਲਾਏਗਾ ਭਵਾਂ?" ਮੈਂ ਦਿਨ ਰਾਤ ਅਮਰੀਕਾ ਦੇ ਸੁਪਨੇ ਦੇਖਣ ਲੱਗ ਪਈ ਸੀ। ਮੇਰੀ ਨਿੱਕੀ ਭੈਣ ਮੈਨੂੰ ਡਰਾਉਂਦੀ ਰਹੀ, "ਅਮਰੀਕਾ ਜਾਣ ਦਾ ਬਹੁਤਾ ਚਾਅ ਨਾ ਕਰਿਆ ਕਰ। ਉਹ ਗੋਰੀਆਂ ਮੇਮਾਂ ਦਾ ਦੇਸ ਹੈ। ਮੇਮਾਂ ਦਾ ਕੋਈ ਅਖਲਾਕ ਨਹੀਂ ਹੁੰਦਾ। ਪਰਾਏ ਮਰਦਾਂ ਨਾਲ ਸੌਣਾ ਉਹਨਾਂ ਲਈ ਖੇਡ ਤੋਂ ਵੱਧ ਕੁਝ ਨਹੀਂ ਹੁੰਦਾ। ਸਾਡੇ ਮਰਦ ਮੇਮਾਂ ਮਗਰ ਲਾਰਾਂ ਲਗਾਉਂਦੇ ਫਿਰਦੇ ਨੇ। ਤੂੰ ਧੋਖਾ ਵੀ ਖਾ ਸਕਦੀ ਐਂ।"
ਪਰ ਮੇਰਾ ਰਮਨ ਤੇ ਅਟੁੱਟ ਵਿਸ਼ਵਾਸ ਸੀ। ਉਸਨੇ ਜੋ ਕਿਹਾ ਸੀ, ਸੱਚ ਕਰ ਦਿਖਾਇਆ ਸੀ। ਉਸਨੇ ਮੇਰੇ ਲਈ ਅਪਲਾਈ ਵੀ ਕੀਤਾ ਸੀ। ਸਾਲ ਬਾਅਦ ਹੀ ਅਮਰੀਕਾ ਆਉਣ ਲਈ ਵੀਜ਼ਾ ਲੱਗ ਗਿਆ ਸੀ। ਤੁਰਨ ਵੇਲੇ ਮੇਰਾ ਚਾਅ ਮੈਥੋਂ ਸਾਂਭਿਆ ਨਹੀਂ ਸੀ ਜਾਂਦਾ। ਫਿਰ ਇਹ ਮੇਰੇ ਸਰੀਰ ਵਿੱਚ ਰਮਨ ਨੂੰ ਮਿਲਣ ਦੀ ਗੁਦਗੁਦੀ ਜਿਹੀ ਹੋ ਰਹੀ ਸੀ। ਮੰਮੀ ਨੇ ਤੁਰਨ ਲੱਗੀ ਨੇ ਮੈਨੂੰ ਕਿਹਾ ਕਿ ਮਣੀ, ਤੈਨੂੰ ਪਾਲਿਆ ਪੋਸਿਆ, ਪੜ੍ਹਾਇਆ ਲਿਖਾਇਆ, ਤੈਨੂੰ ਸਾਡੇ ਨਾਲ ਭੋਰਾ ਵੀ ਮੋਹ ਨਹੀਂ, ਜੋ ਤੇਰੀ ਅੱਖ ਤੱਕ ਨਮ ਨਹੀਂ ਹੋਈ। ਮੰਮੀ ਦੇ ਸੁਚੇਤ ਕਰਨ ਤੇ ਮੈਨੂੰ ਹੋਸ਼ ਆਈ ਕਿ ਮੈਂ ਆਪਣੀ ਮਾਂ-ਬਾਪ, ਭੈਣ-ਭਰਾਵਾਂ ਤੋਂ ਵਿਛੜ ਰਹੀ ਹਾਂ। ਮੇਰੀਆਂ ਅੱਖਾਂ ਭਰ ਆਈਆਂ, ਪਰ ਅੰਦਰ ਰਮਨ ਕੋਲ ਪੁੱਜਣ ਦਾ ਚਾਅ ਗੁਦਗੁਦੀਆਂ ਕੱਢੀ ਜਾ ਰਿਹਾ ਸੀ। ਨਿਊਯਾਰਕ ਪੁੱਜੀ। ਕੈਨੇਡਾ ਏਅਰਪੋਰਟ ਤੋਂ ਬਾਹਰ ਨਿਕਲਦਿਆਂ ਸਾਹਮਣੇ ਰਮਨ ਖੜ੍ਹਾ ਸੀ। ਮੈਂ ਭੱਜ ਕੇ ਉਸਨੂੰ ਬਾਹਾਂ 'ਚ ਲੈ ਲਿਆ। ਇਹ ਕੀ, ਇੰਡੀਆ ਵਾਲੀ ਨਿੱਘ ਕਿੱਥੇ ਸੀ? ਉਹ ਗਰਮਜੋਸ਼ੀ ਨਾਲ ਮਿਲਿਆ ਹੀ ਨਹੀਂ ਸੀ। ਉਸ ਕੋਲੋਂ ਹਟ ਕੇ ਮੈਂ ਬੀਜੀ ਤੇ ਪਾਪਾ ਜੀ ਕੋਲ ਚਲੀ ਗਈ। ਪੈਰੀਂ ਹੱਥ ਲਗਾਇਆ, ਅਸ਼ੀਰਵਾਦ ਲਿਆ। ਸ਼ਾਮੀਂ ਘਰ ਪੁੱਜੇ। ਵਧੀਆ ਘਰ ਸੀ, ਪਰ ਕੁਝ ਖਟਕ ਰਿਹਾ ਸੀ। ਕਿਸੇ ਗੱਲ ਦੀ ਕਮੀ ਸੀ। ਮੈਂ ਥੋੜ੍ਹਾ ਘਬਰਾ ਗਈ ਸੀ। ਸਭ ਚੁੱਪ ਸਨ। ਮੈਨੂੰ ਕੁਝ ਸਮਝ ਨਹੀਂ ਸੀ ਆ ਰਹੀ। ਪਹਿਲੀ ਰਾਤ ਹੀ ਮੇਰੀ ਦੁਨੀਆ ਬਦਲ ਗਈ। ਕਮਰੇ 'ਚ ਉਡੀਕਦੀ ਰਹੀ, ਪਰ ਰਮਨ ਸਾਰੀ ਰਾਤ ਮੇਰੇ ਕਮਰੇ 'ਚ ਨਾ ਆਇਆ। ਰਹਿ ਰਹਿ ਕੇ ਰੋਣ ਨੂੰ ਜੀ ਕਰ ਰਿਹਾ ਸੀ। ਸਵੇਰੇ ਉੱਠੀ, ਬੀਜੀ ਕੋਲ ਗਈ, ਪੈਰੀਂ ਹੱਥ ਲਗਾਇਆ, ਫਿਰ ਪਾਪਾ ਜੀ ਦੇ ਪੈਰੀਂ ਹੱਥ ਲਗਾਏ। ਰਸਮੀ ਜਿਹਾ ਅਸ਼ੀਰਵਾਦ ਮੈਨੂੰ ਲੱਗਾ। ਮੈਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਮੈਂ ਪਰਾਇਆਂ ਕੋਲ ਆਈ ਹੋਵਾਂ। ਮੈਨੂੰ ਆਪਣਾ ਕੋਈ ਦਿਖਾਈ ਨਹੀਂ ਦੇ ਰਿਹਾ ਸੀ। ਬੀਜੀ ਨੂੰ ਪੁੱਛਣ ਨੂੰ ਜੀ ਕੀਤਾ, ਪਰ ਪੁੱਛ ਨਾ ਹੋਇਆ। ਇੱਕ ਦਿਨ, ਦੋ ਦਿਨ, ਇਹ ਤਾਂ ਨਿੱਤ ਦੀ ਕਹਾਣੀ ਬਣ ਗਈ ਸੀ। ਰਮਨ ਤਾਂ ਉਸ ਘਰ ਵਿੱਚ ਆਉਂਦਾ ਹੀ ਨਹੀਂ ਸੀ। ਜਿੱਥੇ ਰਮਨ ਨਹੀਂ ਸੀ, ਉੱਥੇ ਮੇਰਾ ਮਨ ਕਿਵੇਂ ਲੱਗ ਸਕਦਾ ਸੀ? ਹਾਰ ਕੇ ਬੀਜੀ ਪਾਪਾ ਜੀ ਨੂੰ ਪੁੱਛ ਹੀ ਲਿਆ, ਉਹ ਕਿੱਥੇ ਨੇ? ਮੈਨੂੰ ਕਿਉਂ ਨਹੀਂ ਕੁਝ ਦੱਸਿਆ ਜਾਂਦਾ? ਮੇਰੀਆਂ ਭੁੱਬਾਂ ਨਿਕਲ ਗਈਆਂ। ਬੀਜੀ ਨੇ ਉੱਠ ਕੇ ਮੈਨੂੰ ਹਿੱਕ ਨਾਲ ਲਗਾ ਲਿਆ ਤੇ ਪਾਪਾ ਜੀ ਨੇ ਉੱਠ ਕੇ ਮੇਰੇ ਸਿਰ ਤੇ ਹੱਥ ਰੱਖ ਦਿੱਤਾ। ਅਸੀਂ ਤੇਰੇ ਗੁਨਾਹਗਾਰ ਹਾਂ ਧੀਏ। ਆਪਣੇ ਕੋਲ ਬਿਠਾ ਕੇ ਉਹਨਾਂ ਸਾਲਾਂ ਦਾ ਇਕੱਠਾ ਕੀਤਾ ਆਪਣਾ ਦੁੱਖ ਦਰਦ ਮੇਰੇ ਅੱਗੇ ਫਰੋਲ ਦਿੱਤਾ। ਉਹਨਾਂ ਦੀ ਇਸ ਦਰਦ ਕਹਾਣੀ ਦੀ ਹੁਣ ਮੈਂ ਆਪਣੇ ਮੁੱਖ ਪਾਤਰ ਬਣ ਗਈ ਸੀ। ਸੋਚਿਆ, ਆਪੋ ਆਪਣੀ ਕਿਸਮਤ ਹੁੰਦੀ ਹੈ। ਇਹਨਾਂ ਦਾ ਪੁੱਤ ਅਪਣਾਉਣਾ ਹੀ ਸੀ। ਇਹਨਾਂ ਦੇ ਦੁੱਖ ਅਪਣਾ ਕੇ ਹੀ ਸਬਰ ਕਰਨਾ ਹੋਵੇਗਾ। ਉਹਨਾਂ ਦੱਸਿਆ ਕਿ ਰਮਨ ਇੱਕ ਵਿਗੜਿਆ ਹੋਇਆ ਲੜਕਾ, ਕਾਫੀ ਦੇਰ ਤੋਂ ਉਹ ਇੱਕ ਗੋਰੀ ਦੇ ਚੱਕਰ ਵਿੱਚ ਫਸ ਕੇ ਉਸ ਕੋਲ ਹੀ ਰਹਿੰਦਾ ਹੈ, ਉੱਥੇ ਹੀ ਸੌਂਦਾ ਹੈ, ਉੱਥੇ ਹੀ ਕੰਮ ਤੇ ਚਲਾ ਜਾਂਦਾ ਹੈ। ਲੋਕਾਂ ਦੇ ਕਹਿਣ ਤੇ ਕਿ ਇੰਡੀਆ ਕਿਸੇ ਨਾਲ ਵਿਆਹ ਕਰ ਦਿਓ ਤੇ ਇਸ ਸਿਰ ਤੇ ਜ਼ਿੰਮੇਵਾਰੀ ਪੈ ਜਾਊਗੀ ਤੇ ਆਪੇ ਸਮਝ ਜਾਵੇਗਾ।
ਹੋ ਸਕਦਾ ਹੈ ਇੰਡੀਅਨ ਕੁੜੀ ਦੇ ਮੋਹ ਵਿੱਚ ਫਸ ਜਾਵੇ ਤੇ ਸੁਧਰ ਜਾਵੇ। ਇਸ ਲਈ ਉਹਨਾਂ ਨੇ ਮਨਾ ਕੇ ਰਮਨ ਦਾ ਇੰਡੀਆ ਲਿਜਾ ਕੇ ਵਿਆਹ ਕਰਵਾ ਦਿੱਤਾ। ਉਹ ਦੋਵੇਂ ਰੋ ਪਏ ਤੇ ਆਖਣ ਲੱਗੇ, ਲੋਕਾਂ ਦੇ ਆਖੇ ਲੱਗ ਕੇ ਧੀਏ, ਅਸੀਂ ਤੇਰੀ ਵੀ ਜਿੰਦ ਰੋਲ ਦਿੱਤੀ, ਅਸੀਂ ਹੀ ਤੇਰੇ ਗੁਨਾਹਗਾਰ ਹਾਂ। ਆਪਣੇ ਕਮਰੇ 'ਚ ਆ ਕੇ ਮੈਂ ਭੁੱਬੀ-ਭੁੱਬੀ ਰੋਈ। ਪਰਦੇਸ ਵਿੱਚ ਮੇਰਾ ਕੌਣ ਸੀ? ਜਿਸ ਰਮਨ ਨੂੰ ਆਪਣਾ ਸਮਝ ਕੇ ਮੈਂ ਇੱਥੇ ਆਈ ਸੀ, ਉਹ ਤਾਂ ਬੇਗਾਨਾ ਨਿਕਲਿਆ। ਜਿਨ੍ਹਾਂ ਨੂੰ ਮਾਂ-ਬਾਪ ਸਮਝ ਕੇ ਆਈ ਸੀ, ਉਹਨਾਂ ਤਾਂ ਆਪਣੇ ਸੁੱਖ ਲਈ ਮੇਰੀ ਬਲੀ ਦਿੱਤੀ ਸੀ। ਦਰਵਾਜ਼ਾ ਬੰਦ ਕਰਕੇ ਰੋਂਦੀ ਰਹੀ। ਇੰਡੀਆ ਮਾਂ-ਬਾਪ ਨੂੰ ਵੀ ਨਹੀਂ ਦੱਸ ਸਕਦੀ ਸੀ ਉਹਨਾਂ ਤੇ ਕੀ ਬੀਤੇਗੀ। ਦਰਵਾਜ਼ਾ ਬੰਦ ਕਰਕੇ ਇੰਨਾ ਰੋਈ ਕਿ ਮੇਰੇ ਅੱਥਰੂ ਹੀ ਮੁੱਕ ਗਏ। ਬੀਜੀ ਪਾਪਾ ਜੀ ਦਰਵਾਜ਼ਾ ਖੜਕਾਉਂਦੇ ਰਹੇ, ਪਰ ਮੇਰੇ 'ਚ ਉੱਠ ਕੇ ਖੋਲ੍ਹਣ ਦੀ ਹਿੰਮਤ ਨਹੀਂ ਸੀ। ਮੈਂ ਰੋਂਦੀ ਰਹੀ, ਰੋਂਦੀ ਰਹੀ। ਬੀਜੀ ਪਾਪਾ ਜੀ ਨੇ ਕਾਫੀ ਤਰਲੇ ਸੁਣਾਈ ਦਿੱਤੇ ਮੈਨੂੰ। ਉਹਨਾਂ ਬੂਹਾ ਖੜਕਾਉਣ ਖੁਲ੍ਹਵਾਉਣ ਲਈ ਹਰ ਤਰਲਾ ਕੀਤਾ। ਅਖੀਰ ਮੈਂ ਸੋਚਿਆ, ਉਹਨਾਂ ਦਾ ਕੀ ਕਸੂਰ ਹੈ? ਇੱਕੋ ਇੱਕ ਪੁੱਤ ਸੀ, ਉਸ ਨੂੰ ਸੁਧਾਰਨ ਲਈ ਤਾਂ ਉਹਨਾਂ ਨੇ ਇਹ ਸਭ ਕੁਝ ਕੀਤਾ ਸੀ। ਕਿਹੜਾ ਮਾਂ-ਬਾਪ ਆਪਣੇ ਮਾਂ-ਬਾਪ ਆਪਣੇ ਧੀ ਪੁੱਤ ਨੂੰ ਸਹੀ ਰਾਹ ਨਹੀਂ ਦਿਖਾਉਂਦਾ ਚਾਹੁੰਦਾ? ਪਰ ਰਮਨ ਨੇ ਅਜਿਹਾ ਕਿਉਂ ਕੀਤਾ ਸੀ? ਉਸ ਨੂੰ ਮੇਰਾ ਜੀਵਨ ਬਰਬਾਦ ਕਰਨ ਦਾ ਕੀ ਹੱਕ ਸੀ? ਉਸ ਦੀ ਜ਼ਿੰਦਗੀ 'ਚ ਕੋਈ ਹੋਰ ਸੀ ਤਾਂ ਫਿਰ ਉਸਨੇ ਕਿਉਂ ਇੰਡੀਆ ਜਾ ਕੇ ਮੇਰੇ ਨਾਲ ਚਾਰ ਲਾਵਾਂ ਲਈਆਂ? ਇੱਕ ਮਹੀਨੇ ਵਿੱਚ ਉਸਨੇ ਮੇਰੇ ਨਾਲ ਜੋ ਪਿਆਰ ਦੀਆਂ ਪੀਂਘਾਂ ਪਾਈਆਂ ਸਨ, ਉਹਨਾਂ ਦਾ ਉਸਨੂੰ ਕੀ ਹੱਕ ਸੀ? ਹੁਣ ਮੇਰੀਆਂ ਨਜ਼ਰਾਂ ਵਿੱਚ ਜੇ ਕਸੂਰਵਾਰ ਸੀ ਤਾਂ ਉਹ ਰਮਨ ਸੀ। ਉਸ ਦੀ ਉਹ ਗੋਰੀ ਪ੍ਰੇਮਿਕਾ ਸੀ ਜਿਸ ਦੇ ਜਾਲ ਵਿੱਚ ਉਹ ਫਸਿਆ ਸੀ। ਉਹ ਸਾਰਿਆਂ ਨੂੰ ਭੁੱਲਿਆ ਬੈਠਾ ਸੀ। ਮੈਨੂੰ ਰਹਿ ਰਹਿ ਕੇ ਬਸ ਉਸ ਗੋਰੀ ਔਰਤ ਉੱਤੇ ਗੁੱਸਾ ਆ ਰਿਹਾ ਸੀ। ਉਸ ਰਾਂਡ ਨੂੰ ਤਾਂ ਕੁਝ ਸੋਚਣਾ ਚਾਹੀਦਾ ਸੀ। ਬਿਨ ਵਿਆਹੇ ਤੋਂ ਪਰਾਏ ਮਰਦ ਦੇ ਨਾਲ ਖੇਹ ਖਾਂਦੀ ਫਿਰਦੀ ਹੈ। ਮਰਦਾਂ ਦਾ ਕੀ ਹੈ? ਉਹਨਾਂ ਲਈ ਤਾਂ ਜਿੱਥੇ ਦੇਖੀ ਤਵਾ ਪਰਾਤ, ਉੱਥੇ ਕੱਟੇ ਦਿਨ ਤੇ ਰਾਤ। ਨਿੱਕੀ ਭੈਣ ਸੱਚ ਹੀ ਆਖਦੀ ਸੀ, ਗੋਰੀਆਂ ਔਰਤਾਂ ਦਾ ਕੋਈ ਕਰੈਕਟਰ ਨਹੀਂ ਹੁੰਦਾ। ਉਹ ਕਿਸੇ ਨਾਲ ਵੀ ਸਰੀਰਕ ਸੰਬੰਧ ਬਣਾ ਲੈਂਦੀਆਂ ਨੇ। ਉਹਨਾਂ ਲਈ ਉਹ ਆਜ਼ਾਦੀ ਦਾ ਪ੍ਰਤੀਕ ਹੈ। ਕਈ ਦਿਨ ਅੰਦਰੇ ਅੰਦਰ ਤੜਫਦੀ ਰਹੀ। ਰਹਿ ਰਹਿ ਕੇ ਮਾਂ ਦਾ ਕਿਹਾ ਯਾਦ ਆਉਂਦਾ, ਤੇਰਾ ਰੰਗ ਸਾਂਵਲਾ ਧੀਏ, ਮੁੰਡੇ ਵਾਲਿਆਂ ਦੇ ਸੌ ਨਖਰੇ ਹੁੰਦੇ ਐ। ਤੇਰਾ ਤਾਂ ਹੈ ਵੀ ਅਮਰੀਕਾ ਵਾਲਾ, ਰੱਬ ਭਲੀ ਕਰੇ। ਮੈਂ ਸੋਚਦੀ ਆਂ, ਰੰਗ ਸਾਂਵਲਾ ਸੀ, ਪਰ ਰਮਨ ਨੇ ਤਾਂ ਦੇਖ ਕੇ ਹੀ ਪਸੰਦ ਕੀਤਾ ਸੀ। ਕਾਲੀ ਲੱਗਦੀ ਸੀ ਤਾਂ ਨਾ ਕਰਦਾ ਰਿਸ਼ਤਾ, ਉਸ ਗੋਰੀ ਰਾਂਡ ਨਾਲ ਹੀ ਰਹਿੰਦਾ। ਮੇਰੀ ਜ਼ਿੰਦਗੀ ਕਿਉਂ ਫੂਕ ਦਿੱਤੀ?
ਖਾਈ ਜਾਂਦਾ ਉਸ ਨਾਲ ਖੇਹ। ਮੇਰਾ ਕੀ ਕਸੂਰ ਸੀ ਜੋ ਇੰਜ ਸਜ਼ਾ ਦਿੱਤੀ ਹੈ ਮੈਨੂੰ? ਬਿਨਾਂ ਕਿਸੇ ਕਸੂਰ ਦੇ ਮੈਂ ਸਜ਼ਾ ਕਿਉਂ ਭੁਗਤਾਂ? ਸੋਚ-ਸੋਚ ਕੇ ਮੇਰੇ ਅੰਦਰਲੀ ਗੈਰਤ ਜਾਗ ਪਈ। ਮੈਂ ਆਪਣੇ ਹੱਕ ਲਈ ਲੜਾਂਗੀ, ਆਪਣਾ ਹੱਕ ਪ੍ਰਾਪਤ ਕਰਾਂਗੀ ਜਾਂ ਤਲਾਕ ਲੈ ਕੇ ਆਪਣੇ ਆਪ ਨੂੰ ਮੁਕਤ ਕਰਾਂਗੀ। ਇੰਜ ਹਾਰ ਕੇ ਮੈਂ ਦੁੱਖ ਝੋਲੀ 'ਚ ਪਾ ਕੇ ਜ਼ਿੰਦਗੀ ਨਹੀਂ ਜੀਵਾਂਗੀ। ਬੇਇਨਸਾਫ਼ੀ ਚੁੱਪਚਾਪ ਸਹਿਣਾ ਵੀ ਗਲਤ ਹੈ। ਮੈਂ ਪਤਾ ਢੂੰਡ ਕੇ ਹੈਰੀ ਨਾਂ ਦੀ ਉਸ ਗੋਰੀ ਰਾਂਡ ਦੇ ਬੂਹੇ 'ਤੇ ਜਾ ਕੇ ਡੋਰ ਬੈਲ ਦਬਾਈ। ਬੂਹਾ ਖੁੱਲ੍ਹਿਆ। ਸਾਹਮਣੇ ਅੱਧ ਨੰਗੀ ਜਵਾਨ ਗੋਰੀ ਖੜ੍ਹੀ ਸੀ। ਨਿਸ਼ਚੇ ਹੀ ਇਹ ਹੈਰੀ ਹੋਵੇਗੀ। ਉਸਦਾ ਗੋਰਾ ਨਿਸ਼ੋਹ ਰੰਗ, ਸਾਫ਼ ਚਿਹਰਾ, ਪਾਰਦਰਸ਼ੀ ਨੀਲੀਆਂ ਅੱਖਾਂ ਦੇਖ ਕੇ ਜ਼ਾਹਰ ਨਾ ਕਰ ਸਕੀ। ਉਸ ਨੇ ਪੁੱਛਿਆ ਕਿ ਮੈਂ ਕੌਣ ਆਂ ਤੇ ਕਿਉਂ ਆਈ ਹਾਂ। ਮੈਂ ਅੰਗਰੇਜ਼ੀ ਵਿੱਚ ਕਿਹਾ, ਮੇਰਾ ਨਾਮ ਮਣੀ ਹੈ, ਮੇਰਾ ਹਸਬੈਂਡ ਤੁਹਾਡੇ ਕੋਲ ਹੈ। ਉਹ ਘਬਰਾ ਗਈ। ਰਮਨ ਵੀ ਉਸਦੇ ਪਿੱਛੇ ਆ ਕੇ ਖੜੋ ਗਿਆ। ਉਹ ਵੀ ਮੈਨੂੰ ਦੇਖ ਕੇ ਘਬਰਾ ਗਿਆ। ਸ਼ਾਇਦ ਉਸ ਨੂੰ ਇਹ ਆਸ ਨਹੀਂ ਸੀ। ਮੈਂ ਫਿਰ ਕਿਹਾ ਕਿ ਜਿਹੜਾ ਆਦਮੀ ਤੁਹਾਡੇ ਪਿੱਛੇ ਖੜ੍ਹਾ ਹੈ, ਉਹ ਮੇਰਾ ਹਸਬੈਂਡ ਹੈ। ਇਸ ਨੇ ਮੇਰੇ ਨਾਲ ਇੰਡੀਆ ਦੇ ਵਿੱਚ ਇੱਕ ਸਾਲ ਪਹਿਲਾਂ ਸ਼ਾਦੀ ਕੀਤੀ ਸੀ। ਇੱਕ ਮਹੀਨਾ ਮੇਰੇ ਨਾਲ ਹਨੀਮੂਨ ਮਨਾਉਂਦਾ ਰਿਹਾ। ਰਮਨ ਸ਼ਾਇਦ ਇਸ ਸਥਿਤੀ ਲਈ ਤਿਆਰ ਨਹੀਂ ਸੀ। ਹੈਰੀ ਨੇ ਉਸ ਵੱਲ ਦੇਖਿਆ ਜਿਵੇਂ ਕੁਝ ਉਹ ਪੁੱਛ ਰਹੀ ਹੋਵੇ। I can explain it, ਤੇ ਉਹ ਅੰਗਰੇਜ਼ੀ ਵਿੱਚ ਉਸ ਨੂੰ ਸਮਝਾਉਣ ਲੱਗ ਪਿਆ ਕਿ ਕਿਵੇਂ ਉਸ ਦੇ ਬੁੱਢੇ ਮਾਂ-ਬਾਪ ਨੇ ਆਪਣੇ ਲਈ ਇੱਕ ਸਹਾਰੇ ਦੀ ਖਾਤਰ ਉਸ ਨੂੰ ਮਜਬੂਰ ਕਰਕੇ ਇੰਡੀਆ ਲਿਜਾ ਕੇ ਇਹ ਸ਼ਾਦੀ ਕੀਤੀ ਸੀ। ਉਸ ਨੇ ਆਪਣੇ ਮਾਂ-ਬਾਪ ਦੀ ਖਾਤਰ ਇਹ ਸਭ ਕੀਤਾ ਸੀ। ਹੈਰੀ ਤਿਲਮਿਲਾ ਉੱਠੀ। ਮੈਨੂੰ ਉਸ ਦੀ ਉੱਕਾ ਆਸ ਨਹੀਂ ਸੀ। ਕਹਿਣ ਲੱਗੀ। ਉਸ ਨੇ ਰਮਨ ਨੂੰ ਦੂਰ ਕੀਤਾ ਤੇ ਕਿਹਾ, ਮੈਨੂੰ ਹੱਥ ਲਗਾਉਣ ਦੀ ਲੋੜ ਨਹੀਂ। ਹੱਥ ਲਗਾਉਣ ਤੋਂ ਵਰਜ ਦਿੱਤਾ। ਮੈਨੂੰ ਘਰ ਦੇ ਅੰਦਰ ਬੁਲਾ ਲਿਆ। ਰਮਨ ਸਿੱਧਾ ਇੱਕ ਕਮਰੇ 'ਚ ਜਾ ਵੜਿਆ ਤੇ ਅੰਦਰੋਂ ਦਰਵਾਜ਼ਾ ਲਗਾ ਲਿਆ। ਮੈਂ ਦਿਲੋਂ ਖੁਸ਼ ਸਾਂ। ਰਮਨ ਦੀ ਬੇਇੱਜ਼ਤੀ ਨੇ, ਉਸ ਦੀ ਕਸੂਤੀ ਸਥਿਤੀ ਨੇ ਮੈਨੂੰ ਅਜੀਬ ਜਿਹਾ ਸਕੂਨ ਦਿੱਤਾ ਸੀ। ਹੈਰੀ ਨੇ ਇੱਕ ਕੋਨੇ 'ਚ ਬਣੀ ਬਾਰ ਕੋਲ ਜਾ ਕੇ ਵੱਡੇ-ਵੱਡੇ ਤਿੰਨ ਸ਼ਾਟ ਨੀਟ ਅੰਦਰ ਸੁੱਟ ਲਏ। ਬੇਸੁੱਧ ਜਿਹੇ ਹੋ ਕੇ ਸੋਫੇ 'ਤੇ ਡਿੱਗ ਪਈ। ਮੈਂ ਖੜੋਤੀ ਸਾਂ। ਹੁਣ ਕੀ ਕਰਾਂ? ਕੁਝ ਸੁੱਝ ਨਹੀਂ ਸੀ ਰਿਹਾ। ਹੈਰੀ ਕੁਝ ਦੇਰ ਹਉਕੇ ਜਿਹੇ ਲੈਂਦੀ ਰਹੀ, ਫਿਰ ਇੱਕਦਮ ਉੱਠੀ ਤੇ ਤਣ ਕੇ ਖਲੋ ਗਈ। "ਰਮਨ!" ਚੀਕ ਵਾਂਗ ਉਸ ਦੀ ਆਵਾਜ਼ ਨਿਕਲੀ। ਫਿਰ ਜਾ ਕੇ ਜ਼ੋਰ ਦੀ ਦਰਵਾਜ਼ਾ ਤੋੜਨ ਵਾਂਗ ਖੜਕਾਇਆ। ਰਮਨ ਬਾਹਰ ਨਿਕਲਿਆ। ਮੈਂ ਡਰ ਗਈ, ਹੁਣ ਕੀ ਹੋਵੇਗਾ? ਹੈਰੀ ਨੇ ਰਮਨ ਦੇ ਜ਼ਬਰਦਸਤ ਥੱਪੜ ਮੂੰਹ 'ਤੇ ਮਾਰਿਆ। ਤੂੰ ਮੇਰੇ ਨਾਲ ਪੰਜ ਸਾਲ ਤੋਂ ਨਾਟਕ ਕਰਦਾ ਰਿਹਾ। ਮੇਰੇ ਨਾਲ ਸ਼ਾਦੀ ਦੀ ਗੱਲ ਕਹਿ ਕੇ ਤੂੰ ਟਾਲਦਾ ਰਿਹਾ ਕਿ ਮਾਂ-ਬਾਪ ਸ਼ਾਦੀ ਲਈ ਨਹੀਂ ਮੰਨਦੇ। ਇਸ ਨਾਲ ਸ਼ਾਦੀ ਕਰ ਲਈ ਕਿ ਮਾਂ-ਬਾਪ ਮੰਨਦੇ ਸਨ। ਮੇਰੀ ਜ਼ਿੰਦਗੀ ਨਾਲ ਇਸ ਤਰ੍ਹਾਂ ਖੇਡਦਾ ਰਿਹਾ ਕਿ ਮਾਂ-ਬਾਪ ਰਾਜ਼ੀ ਨੇ। ਇਸ ਨੇ ਜ਼ਿੰਦਗੀ ਨਾਲ ਇਸ ਲਈ ਖਿਲਵਾੜ ਕੀਤਾ ਕਿ ਮਾਂ-ਬਾਪ ਰਾਜ਼ੀ ਸਨ।
ਤੇ ਤੂੰ ਸਾਡੇ ਦੋਹਾਂ ਨਾਲ ਬੇਇਨਸਾਫੀ ਕੀਤੀ ਹੈ। ਹੈਰੀ ਨੇ ਗੁੱਸੇ ਵਿੱਚ ਰਮਨ ਦੀ ਕਮੀਜ਼ ਲੀਰਾਂ-ਲੀਰਾਂ ਕਰ ਦਿੱਤੀ। ਉਸ ਦੀ ਹਿੱਕ ਆਪਣੇ ਲੰਬੇ ਨਹੁੰਆਂ ਨਾਲ ਚੀਰ ਸੁੱਟੀ। ਪਰ ਰਮਨ ਸੀ ਕਿ ਚੁੱਪਚਾਪ ਅਪਰਾਧੀਆਂ ਵਾਂਗ ਖੜ੍ਹਾ ਸੀ। ਕਦੇ ਮੇਰੇ ਵੱਲ ਵੇਖਦਾ, ਕਦੇ ਉਸ ਵੱਲ, ਕਦੇ ਨੀਵੀਂ ਪਾ ਲੈਂਦਾ। ਰਮਨ ਦਾ ਗੁਬਾਰ ਕੱਢਦੀ ਹੋਈ ਹੈਰੀ ਨੇ ਹੋਰ ਪੀ ਲਈ। ਫਿਰ ਸੋਫੇ ਤੇ ਡਿੱਗ ਕੇ ਰੋਂਦੀ ਰਹੀ ਤੇ ਬੁੜਬੁੜਾਉਂਦੀ ਰਹੀ। ਇੰਡੀਅਨਾਂ ਨੂੰ ਗਾਲ੍ਹਾਂ ਕੱਢਦੀ ਰਹੀ। ਆਖਦੀ ਰਹੀ ਕਿ ਤੁਹਾਡਾ ਕਲਚਰ ਤੁਹਾਨੂੰ ਧਿੱਕ ਧੋਖਾ ਦੇਣਾ, ਬੇਵਫਾਈ ਕਰਨਾ ਸਿਖਾਉਂਦਾ ਹੈ। ਤੁਸੀਂ ਆਪਣੇ ਕਲਚਰ ਨੂੰ ਹੀ ਬਦਨਾਮ ਨਹੀਂ ਕਰਦੇ, ਇੱਥੇ ਆ ਕੇ ਸਾਡੇ ਕਲਚਰ ਨੂੰ ਵੀ ਦਾਗੀ ਕਰ ਦਿੱਤਾ ਹੈ। ਮੈਂ ਹੱਕੀ-ਬੱਕੀ ਦੇਖੀ ਜਾ ਰਹੀ ਸੀ। ਹੈਰੀ ਦੀਆਂ ਗੱਲਾਂ ਤੋਂ ਸੱਚ ਝਲਕ ਰਿਹਾ ਸੀ। ਫਿਰ ਉਸ ਦੀ ਨਜ਼ਰ ਮੇਰੇ ਤੇ ਪਈ। ਉੱਠ ਕੇ ਮੇਰੇ ਕੋਲ ਆ ਗਈ। ਮੇਰੇ ਕੋਲੋਂ ਉਸਨੇ ਮਾਫੀ ਮੰਗੀ ਤੇ ਕਿਹਾ, ਡੀਅਰ, ਇਹ ਜੋ ਕੁਝ ਹੋਇਆ ਹੈ ਮੇਰੇ ਅਣਭੋਲਪੁਣੇ ਵਿੱਚ ਕਰਕੇ ਹੋਇਆ ਹੈ। ਰਮਨ ਸਾਡਾ ਦੋਹਾਂ ਦਾ ਕਸੂਰਵਾਰ ਹੈ। ਹੁਣ ਜੇ ਮੈਂ ਚਾਹਾਂ ਤਾਂ ਰਮਨ ਨੂੰ ਗ੍ਰਿਫਤਾਰ ਕਰਵਾ ਸਕਦੀ ਹਾਂ, ਡਿਪੋਰਟ ਵੀ ਕਰਵਾ ਸਕਦੀ ਹਾਂ, ਪਰ ਹੁਣ ਮੈਂ ਅਜਿਹਾ ਨਹੀਂ ਕਰਾਂਗੀ। ਮੇਰੇ ਅਜਿਹਾ ਕਰਨ ਨਾਲ ਹੁਣ ਤੇਰੀ ਜ਼ਿੰਦਗੀ ਬਰਬਾਦ ਹੋ ਜਾਏਗੀ। ਹੈਰੀ ਨੇ ਮੈਨੂੰ ਭਰੋਸਾ ਦਿਵਾਇਆ ਕਿ ਉਹ ਰਮਨ ਦੀ ਜ਼ਿੰਦਗੀ ਚੋਂ ਨਿਕਲ ਚੁੱਕੀ ਹੈ। ਹੁਣ ਰਮਨ ਨੂੰ ਤੇਰੇ ਨਾਲ ਹੀ ਰਹਿਣਾ ਪਵੇਗਾ। ਅਗਰ ਰਮਨ ਨੇ ਅਜਿਹਾ ਨਾ ਕੀਤਾ ਤਾਂ ਉਹ ਮੇਰੀ ਮਦਦ ਮੈਂ ਤੇਰੀ ਮਦਦ ਕਰਾਂਗੀ ਤੇ ਰਮਨ ਨੂੰ ਸਜ਼ਾ ਵੀ ਦਿਵਾਵਾਂਗੀ। ਹੈਰੀ ਨੇ ਜੋ ਕਿਹਾ ਕਰ ਦਿਖਾਇਆ। ਉਸ ਨੇ ਰਮਨ ਲਈ ਆਪਣੇ ਘਰ ਦੇ ਬੂਹੇ ਢੋਅ ਲਏ। ਸ਼ਹਿਰ ਸ਼ਹਿਰ ਛੱਡ ਕੇ ਕਿਧਰੇ ਹੋਰ ਚਲੀ ਗਈ। ਰਮਨ ਬੁਝਿਆ-ਬੁਝਿਆ ਰਹਿਣ ਲੱਗ ਪਿਆ। ਮੈਂ ਯਾਦਾਂ ਦੇ ਝਰੋਖੇ ਚੋਂ ਮੁੜ ਆਪਣੇ ਆਪ ਵਿੱਚ ਆ ਜਾਂਦੀ ਹਾਂ। ਉਹ ਗੋਰੀ ਔਰਤ ਸਟੋਰ ਚੋਂ ਕੁਝ ਚੀਜ਼ਾਂ ਫੜੀ ਮੇਰੇ ਵੱਲ ਕੈਸ਼ ਰਜਿਸਟਰ ਵੱਲ ਆ ਰਹੀ ਹੈ। ਚੀਜ਼ਾਂ ਕਾਊਂਟਰ ਤੇ ਰੱਖਦੀ ਹੈ। ਹੈਰੀ ਮੇਰੇ ਮੂੰਹੋਂ ਨਿਕਲਦਾ ਹੈ। ਮੈਂ ਇਤਨੇ ਲੰਬੇ ਅਰਸੇ ਬਾਅਦ ਵੀ ਉਸ ਨੂੰ ਪਛਾਣ ਲਿਆ। ਉਹ ਮੇਰੇ ਵੱਲ ਤ੍ਰਭਕ ਕੇ ਦੇਖਦੀ ਹੈ। ਉਸ ਦੀਆਂ ਨੀਲੀਆਂ ਪਾਰਦਰਸ਼ੀ ਅੱਖਾਂ ਜਿਵੇਂ ਮੈਨੂੰ ਪਹਿਚਾਣ ਰਹੀਆਂ ਹੋਣ। You Mani? ਹਾਂ, ਮੈਂ ਮਣੀ ਹੀ ਹਾਂ, ਮੈਂ ਅੰਗਰੇਜ਼ੀ ਵਿੱਚ ਆਖਦੀ ਹਾਂ। ਇਸ ਤੋਂ ਪਹਿਲਾਂ ਮੈਂ ਕੁਝ ਹੋਰ ਕਹਾਂ ਜਾਂ ਉਹ ਕੋਈ ਉੱਤਰ ਦੇਵੇ, ਇੱਕ ਗੋਰਾ ਆਦਮੀ ਬਾਹਰੋਂ ਕਾਰ ਵਿੱਚ ਗੈਸ ਭਰਨ ਦਾ ਕੰਮ ਮੁਕਾ ਕੇ ਅੰਦਰ ਆ ਗਿਆ ਤੇ ਹੈਰੀ ਦੇ ਨਾਲ ਆ ਕੇ ਖੜੋ ਗਿਆ। ਉਹ ਕਾਊਂਟਰ ਤੇ ਪੈਸੇ ਰੱਖ ਦਿੰਦੀ ਹੈ। ਮੈਂ ਪੰਚ ਕਰਨ ਲੱਗ ਜਾਂਦੀ ਹਾਂ। ਹੈਰੀ ਆਦਮੀ ਨੂੰ ਆਖਦੀ ਹੈ, ਯਾਰ, ਮੈਂ ਤੁਹਾਨੂੰ ਦੱਸਿਆ ਸੀ ਮੇਰੀ ਲਾਈਫ 'ਚ ਤੇਰੇ ਤੋਂ ਪਹਿਲਾਂ ਇੱਕ ਇੰਡੀਅਨ ਆਇਆ ਸੀ। ਇਹ ਉਸ ਦੀ ਵਾਈਫ ਹੈ, ਹੈਰੀ। ਹੈਰੀ ਮੇਰੇ ਵੱਲ ਦੇਖ ਕੇ ਆਖਦੀ ਹੈ। ਮੈਨੂੰ ਲੱਗਦਾ ਹੈ ਉਸ ਦੀ ਆਵਾਜ਼ ਵੀ ਇਹ ਆਖਦੀ ਸੀ। ਤਰਲ-ਤਰਲ ਹੋ ਉੱਠੀ। ਉਸ ਦੀਆਂ ਨੀਲੀਆਂ ਅੱਖਾਂ, ਪਾਰਦਰਸ਼ੀ ਅੱਖਾਂ ਵੀ ਡੁਬਡੁਬਾ ਆਈਆਂ ਸਨ। ਗੋਰਾ ਆਦਮੀ ਮੇਰੇ ਵੱਲ ਦੇਖ ਕੇ ਸਿਰ ਹਿਲਾਉਂਦਾ ਹੈ। ਉਸ ਦਾ ਪਤੀ ਜਾਪਦਾ ਸੀ। ਉਹ ਵੀ ਹੈਰੀ ਦੀ ਮਨੋਅਵਸਥਾ ਨੂੰ ਭਾਂਪ ਗਿਆ ਲੱਗਦਾ ਸੀ। ਉਹ ਉਸ ਦੀ ਪਿੱਠ ਤੇ ਹੱਥ ਰੱਖ ਕੇ ਉਸ ਨੂੰ ਬਾਹਰ ਵੱਲ ਤੋਰ ਦਿੰਦਾ ਹੈ।
ਜਿਵੇਂ ਉਸ ਨੂੰ ਸਥਿਤੀ ਵਿੱਚੋਂ ਫਟਾਫਟ ਦੂਰ ਲੈ ਜਾਣਾ ਚਾਹੁੰਦਾ ਹੋਵੇ। ਹੈਰੀ, ਉਹ ਤਾਂ ਉਸ ਦਿਨ ਮੇਰੇ ਨਾਲ ਵੀ ਆ ਕੇ ਮੇਰੇ ਨਾਲ ਨਹੀਂ ਰਿਹਾ ਸੀ। ਮੇਰਾ ਕਦੇ ਹੋਇਆ ਹੀ ਨਹੀਂ ਸੀ। ਮੈਂ ਤਾਂ ਤਲਾਕ ਦੇ ਕੇ ਵੱਖ ਹੋ ਗਈ ਸੀ ਤੇ ਮੈਨੂੰ ਦੁਬਾਰਾ ਕਦੇ ਮਿਲਿਆ ਵੀ ਨਹੀਂ। ਉਹ ਹਜੇ ਹੈਰੀ ਨੂੰ ਦੱਸਣ ਹੀ ਲੱਗੀ ਸੀ ਕਿ ਉਸਦਾ ਪਤੀ ਉਸਦੀ ਪਿੱਠ ਤੇ ਹੱਥ ਰੱਖੀ ਪਿਆਰ ਨਾਲ ਉਸਨੂੰ ਲੈ ਕੇ ਕਾਰ ਕੋਲ ਬਾਹਰ ਚਲਾ ਗਿਆ। ਕਾਰ ਦੀ ਬਾਰੀ ਖੋਲ੍ਹ ਕੇ ਉਸਨੂੰ ਬਿਠਾਉਂਦਾ ਹੈ ਤੇ ਉਹ ਉੱਥੋਂ ਚਲੇ ਜਾਂਦੇ ਹਨ। ਮੇਰੇ ਕੰਨਾਂ ਵਿੱਚ ਛੋਟੀ ਭੈਣ ਦੀ ਕਹੀ ਗੱਲ ਗੂੰਜਦੀ ਹੈ, ਅਮਰੀਕਾ ਜਾਣ ਦਾ ਚਾਅ ਬਹੁਤਾ ਨਾ ਕਰ, ਉਹ ਗੋਰੀਆਂ ਮੇਮਾਂ ਦਾ ਦੇਸ ਹੈ। ਮੇਮਾਂ ਦਾ ਕੋਈ ਇਖਲਾਕ ਨਹੀਂ ਹੁੰਦਾ। ਮੈਨੂੰ ਮੇਰੀ ਭੈਣ ਦੀਆਂ ਗੱਲਾਂ ਤੇ ਉਦੋਂ ਗੁੱਸਾ ਆ ਰਿਹਾ ਸੀ। ਸੋ ਤੁਸੀਂ ਇਹ ਕਹਾਣੀ ਸੁਣੀ, ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ? ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੁਸੀਂ ਵੀ ਬਾਹਰਲੇ ਅਮਰੀਕਾ, ਕੈਨੇਡਾ ਦੇ ਵਸਿੰਦਿਆਂ ਬਾਰੇ ਆਪਣੇ ਕਮੈਂਟ ਜ਼ਰੂਰ ਕਰਕੇ ਦੱਸਿਓ। ਕੁੜੀਆਂ ਦੀਆਂ ਜ਼ਿੰਦਗੀਆਂ ਨਾਲ ਕਿਵੇਂ ਖਿਲਵਾੜ ਹੋ ਰਹੇ ਨੇ, ਇਸ ਬਾਰੇ ਵੱਧ ਤੋਂ ਵੱਧ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ? ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।